ਜਲੰਧਰ ਦੇ ਵਿੱਚ ਵੀਹ ਸਾਲਾਂ ਤੋਂ ਕਾਂਗਰਸ ਦਾ ਐਮਪੀ ਬਣਦਾ ਆ ਰਿਹਾ, ਚੌਦਾਂ ਚਾਰ ਚ ਬਣਿਆ, ਨੌਂ ਚ ਬਣਿਆ, ਚੌਦਾਂ ਚ ਬਣੇ, ਉੱਨੀ ਚ ਬਣੇ।
ਹੂੰ।
ਔਰ ਲੋਕ ਜਲੰਧਰ ਦਾ ਤੁਸੀਂ ਹਾਲ ਦੇਖ ਲਓ ਕੀ ਹੈਗਾ। ਉਹ ਸਿੱਖਿਆ ਦਾ ਅਧਿਕਾਰ ਐਕਟ ਲੈ ਕੇ ਆਏ, ਪਹਿਲੇ ਨਾਲੋਂ ਵੀ ਬੰਦੇ ਜ਼ਿਆਦਾ ਅਨਪੜ੍ਹ ਹੋ ਗਏ।
ਹੂੰ।
ਫਿਰ ਸਤਾਰਾਂ ਵਿੱਚ ਕਹਿ ਕੇ ਆਏ ਅਸੀਂ ਘਰ ਘਰ ਨੂੰ, ਮਤਲਬ ਸਭ ਝੂਠ ਤੇ ਪੋਲਿਟਿਕਸ ਉਹਨਾਂ ਨੇ ਖੜੀ ਕੀਤੀ, ਹਰੇਕ ਸੈਕਸ਼ਨ ਦੇ ਭਲੇ ਲਈ ਕੰਮ ਕੀਤੇ।
ਹੂੰ।
ਤੇ ਜਲੰਧਰ ਵਿੱਚ ਵੀ ਅਸੀਂ ਲਗਾਤਾਰ ਹਰ ਵਰਗਾਂ ਦੇ ਭਲੇ ਲਈ ਕੰਮ ਕੀਤਾ। ਮੈਰੀਟੋਰੀਅਸ ਸਕੂਲ ਦਾ ਨਾਂ ਸਮਾਰਟ ਸਕੂਲ ਰੱਖ ਦਿੱਤਾ, ਥੱਲੇ ਸਿਸਟਮ ਉਹੀ ਸੀ।
ਹੂੰ। ਹੂੰ।
ਬੜੇ ਇੱਥੇ ਪਿੰਡਾਂ ਵਿੱਚ ਨੋਟਿਸ ਆਏ ਵੀ ਜਿਹੜੇ ਸਕੂਲ ਸਰਕਾਰੀ ਸਕੂਲ ਬੰਦ, ਸਰਕਾਰੀ ਸਕੂਲ ਬੰਦ ਕਰਨ ਦਾ ਜਿਹੜਾ ਕੰਮ ਆ ਉਹ ਕਾਂਗਰਸ ਨੇ ਕੀਤਾ।
ਹੂੰ। ਹੂੰ।
ਜਿਸ ਬੰਦੇ ਦੇ ਮਨ 'ਚ ਇੱਕ ਭਟਕਣ ਆ ਵੀ ਅੱਜ ਇੱਥੇ ਆ ਕੱਲ ਮੈਂ ਉੱਥੇ ਰਹਿਣਾ, ਤੇ ਉਹ ਲੋਕਾਂ ਦਾ ਉਹਨੇ ਜਿੱਦਾਂ ਵੀਹ ਸਾਲ ਕਾਂਗਰਸ ਨੇ ਪਹਿਲਾਂ ਖਰਾਬ ਕੀਤੇ ਤੇ ਉਹਨੇ ਫਿਰ ਸਮਾਂ ਖਰਾਬ ਕਰਨਾ, ਤੇ ਇਸ ਕਰਕੇ ਸਾਰੇ ਇੱਕੋ ਹੀ ਕੈਟਾਗਰੀ 'ਚ ਆ।
ਹੂੰ। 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 ਹੂੰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਕਿਵੇਂ ਦੇਖਦੇ ਹੋ ਜੀ? ਲੋਕ ਸਭਾ ਚੋਣਾਂ ਦਾ ਬਿਗੁਲ ਵਜਿਆ ਹੋਇਆ ਹੈ। ਇਸ ਵਕਤ ਹੌਟ ਸੀਟ ਜਲੰਧਰ ਪੰਜਾਬ ਦੇ ਵਿੱਚ ਬਣੀ ਹੋਈ ਹੈ। ਬਹੁਜਨ ਸਮਾਜ ਪਾਰਟੀ ਜਲੰਧਰ ਤੋਂ ਉਮੀਦਵਾਰ ਬਲਵਿੰਦਰ ਕੁਮਾਰ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ ਤੇ ਇਹਨਾਂ ਦਾ ਵੀ ਏਜੰਡਾ ਜਿਹੜਾ ਹੈ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੁਝ ਲੋਕਾਂ ਤੱਕ ਇਹ ਲੈ ਕੇ ਲੈ ਕੇ ਪਹੁੰਚਣਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸਾਰੇ।
ਅੱਛਾ, ਅ, ਬਹੁਜਨ ਸਮਾਜ ਪਾਰਟੀ ਨੇ ਤੁਹਾਡੇ ਉੱਤੇ ਹੁਣ ਐਤਕੀ ਭਰੋਸਾ ਜਤਾਇਆ। ਪਹਿਲਾਂ ਅਕਾਲੀ ਦਲ ਦੇ ਨਾਲ ਗੱਠਜੋੜ ਸੀਗਾ, ਉਦੋਂ ਅ, ਕਈ ਚੀਜ਼ਾਂ ਹੋਈਆਂ, ਦੇਖਣ ਨੂੰ ਵੀ ਮਿਲੀਆਂ। ਹੁਣ ਕੀ ਏਜੰਡਾ ਲੈ ਕੇ ਤੁਸੀਂ ਲੋਕਾਂ ਤੱਕ ਜਾਓਗੇ ਕਿ ਉਹ ਅ, ਜੇ ਜਿਹੜੇ ਤੁਹਾਡੇ ਜਿਹੜੇ ਏਜੰਡੇ ਨੇ ਜਿਸ ਨੂੰ ਲੋਕ ਪਸੰਦ ਕਰਨਗੇ ਤੇ ਤੁਹਾਨੂੰ ਵੋਟ ਪਾਉਣਗੇ?
ਦੇਖੋ, ਏਜੰਡਾ ਇਹੀ ਆ ਵੀ ਜਿਹੜਾ ਸੈਂਟਰ ਦੇ ਵਿੱਚ ਜ਼ਿਆਦਾਤਰ ਦੋ ਪਾਰਟੀਆਂ ਦਾ, ਇਵਨ ਜ਼ਿਆਦਾ ਕਾਂਗਰਸ ਦਾ ਰਾਜ ਰਿਹਾ।
ਹੂੰ।
ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਕਾਂਗਰਸ ਰਹੀ ਆ ਸੈਂਟਰ ਦੇ ਵਿੱਚ।
ਹੂੰ। ਹੂੰ।
ਥੋੜੇ ਆਪਾਂ ਪੰਜ ਸੱਤ ਸਾਲ ਕੱਢ ਦਈਏ ਤੇ ਚੌਦਾਂ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਬੀਜੇਪੀ ਦਸ ਸਾਲਾਂ ਤੋਂ ਰਹੀ ਆ।
ਹੂੰ। ਹੂੰ।
ਤੇ ਜਿਹੜੀਆਂ ਦੋਨੇ ਹੀ ਪਾਰਟੀਆਂ ਆ, ਇਹਨਾਂ ਦੀਆਂ ਨੀਤੀਆਂ ਇੱਕੋ ਜਿਹੀਆਂ ਆ, ਤੇ ਪਰ ਲੋਕਾਂ ਨੂੰ ਇਦਾਂ ਲੱਗਦਾ ਰਹਿੰਦਾ ਪਤਾ ਪਤਾ ਨਹੀਂ ਵੀ ਇੱਕ ਦੂਜੇ ਦੇ ਬਦਲ ਵਿੱਚ ਆ।
ਹੂੰ।
ਇਸ ਕਰਕੇ ਜਿਹੜੀਆਂ ਦੋਨੇ ਪਾਰਟੀਆਂ ਦੇ ਰਾਜ ਦੇ ਵਿੱਚ ਅਜੇ ਤੱਕ ਦੇਸ਼ ਦੇ ਵਿੱਚ ਦੋਨਾਂ ਪਾਰਟੀਆਂ ਦੇ ਰਾਜ ਆਇਆ ਹੈਗਾ, ਤੇ ਜਿਹੜੇ ਲੋਕ ਆ ਉਹ ਤੁਸੀਂ ਦੇਖ ਲਓ ਵੀ ਉਹਨਾਂ ਕੋਲ ਮੁੱਢਲੀਆਂ ਸੁਵਿਧਾਵਾਂ ਵੀ ਹੈ ਨਹੀਂ।
ਹੂੰ। ਹੂੰ।
ਉਹਨਾਂ ਦੀ ਲਾਈਫ ਜਿਸ ਤਰ੍ਹਾਂ ਬਾਬਾ ਸਾਹਿਬ ਕਹਿੰਦੇ ਸੀ ਵੀ ਘੱਟੋ ਘੱਟ ਇੰਨੀਆਂ ਬੰਦੇ ਕੋਲ ਸੁਵਿਧਾ ਇੰਨੀਆਂ ਸੁਵਿਧਾਵਾਂ ਹੋਣ ਵੀ ਬੰਦਾ ਆਰਾਮਦਾਇਕ ਜ਼ਿੰਦਗੀ ਬਤੀਤ ਕਰ ਸਕੇ, ਤੇ ਉਹ ਜਿਹੜਾ ਪਰਪਸ ਤਾਂ ਪੂਰਾ ਨਹੀਂ ਹੋਇਆ।
ਹੂੰ। ਹੂੰ।
ਜਦੋਂ ਦੋਨੇ ਹੀ ਪਾਰਟੀਆਂ ਇੰਨੇ ਲੰਬੇ ਸਮੇਂ ਦੇ ਸਤੱਤਰ ਕੁ ਸਾਲ ਦਾ ਕਰੀਬ ਸਮਾਂ ਹੋ ਚੁੱਕਾ, ਤੇ ਜਦੋਂ ਕੁਝ ਨਹੀਂ ਕਰ ਸਕੀਆਂ, ਲੋਕਾਂ ਨੇ ਪਾਵਰ ਵੀ ਦਿੱਤੀ, ਤੇ ਫਿਰ ਉਦੋਂ ਲੋਕਾਂ ਨੂੰ ਬਦਲ ਤਾਂ ਸੋਚਣ ਦੀ ਲੋੜ ਆ।
ਹੂੰ। ਹੂੰ।
ਤੇ ਅਸੀਂ ਜਿਹੜਾ ਚੁਰਾਸੀ ਵਿੱਚ ਬੀਐਸਪੀ ਪਾਈ ਬਣਾਈ ਸੀ, ਉਦੋਂ ਕਾਂਗਰਸ ਦਾ ਰਾਜ ਹੁੰਦਾ ਸੀ, ਤੇ ਉਦੋਂ ਬਸਪਾ ਦੇ ਸੰਸਥਾਪਕ ਸਾਹਿਬ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਕਿਹਾ ਸੀ ਵੀ ਦਸ ਤੋਂ ਪੰਦਰਾਂ ਪਰਸੈਂਟ ਲੋਕਾਂ ਨੂੰ ਹੀ ਇਹਨਾਂ ਦੀਆਂ ਸਰਕਾਰਾਂ 'ਚ ਫਾਇਦਾ ਹੁੰਦਾ, ਬਾਕੀ ਪਚਾਸੀ ਪਰਸੈਂਟ ਤੋਂ ਵੱਧ ਜਿਹੜੇ ਲੋਕ ਆ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਇਸ ਕਰਕੇ ਉਹਨਾਂ ਨੂੰ ਆਪ ਸੰਗਠਿਤ ਹੋ ਕੇ ਇਹਨਾਂ ਤੋਂ ਉਮੀਦ ਨਾ ਕਰਕੇ ਆਪਣਾ ਰਾਜਨੀਤਿਕ ਬਦਲ ਤਿਆਰ ਕਰਕੇ ਸੱਤਾ ਵੱਲ ਜਾਣਾ ਚਾਹੀਦਾ, ਤੇ ਉਹੀ ਸਾਡਾ ਅੱਜ ਵੀ ਏਜੰਡਾ ਹੈਗਾ।
ਹੂੰ ਮਤਲਬ ਮੇਨ ਤੁਹਾਡਾ ਇਹ ਏਜੰਡਾ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਮੇਨ ਜੋ ਉਹਨਾਂ ਦੇ ਏਜੰਡੇ ਨੇ, ਜਿਹੜੇ ਚੀਜ਼ਾਂ ਜੋ ਉਹਨਾਂ ਨੂੰ ਚਾਹੀਦੀਆਂ ਨੇ, ਉਸ ਵੱਲ ਜ਼ਿਆਦਾ ਜਾਇਆ ਜਾਵੇ। ਅੱਛਾ, ਇਸ ਵਕਤ ਅ, ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਕਿੱਥੇ ਜਿਹੜਾ ਹੈ ਉਹ ਦੇਖਦੇ ਹੋ?
ਨਹੀਂ, ਅਸੀਂ ਤਾਂ ਦੇਖੋ ਪਹਿਲਾਂ ਵੀ ਅਸੀਂ ਮੇਨ ਮੁਕਾਬਲੇ ਵਿੱਚ ਸੀ, ਅਸੀਂ ਕਰਤਾਰਪੁਰ ਵੀ ਮੁਕਾਬਲਾ ਕੀਤਾ ਤੇ ਅੱਜ ਵੀ ਜਿਹੜੀ ਜਲੰਧਰ ਦੀ ਸੀਟ ਆ, ਸਾਨੂੰ ਲੱਗਦਾ ਵੀ ਜਿੱਦਾਂ ਦਾ ਸਾਨੂੰ ਸਮਰਥਨ ਮਿਲ ਰਿਹਾ, ਕਿਉਂਕਿ ਲੋਕਾਂ ਨੇ ਕਾਂਗਰਸ ਬੀਜੇਪੀ ਦੇਖੀ ਸੈਂਟਰ 'ਚ, ਉਹ ਫੇਲ ਹੋਏ।
ਹੂੰ। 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 ਹੂੰ।
ਪੰਜਾਬ ਦੇ ਵਿੱਚ ਵੀ ਸਰਕਾਰ ਰਹੀ ਕਾਂਗਰਸ ਦੀ, ਸਤਾਰਾਂ ਤੋਂ ਬਾਈ ਰਹੀ, ਪੂਰੀ ਤਰ੍ਹਾਂ ਫੇਲ ਸਰਕਾਰ ਸੀਗੀ।
ਹੂੰ।
ਜਲੰਧਰ ਦੇ ਵਿੱਚ ਵੀਹ ਸਾਲਾਂ ਤੋਂ ਕਾਂਗਰਸ ਦਾ ਐਮਪੀ ਬਣਦਾ ਆ ਰਿਹਾ, ਚੌਦਾਂ ਚਾਰ ਚ ਬਣਿਆ, ਨੌਂ ਚ ਬਣਿਆ, ਚੌਦਾਂ ਚ ਬਣੇ, ਉੱਨੀ ਚ ਬਣੇ, ਔਰ ਲੋਕ ਜਲੰਧਰ ਦਾ ਤੁਸੀਂ ਹਾਲ ਦੇਖ ਲਓ ਕੀ ਹੈਗਾ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਲੋਕਾਂ ਨੇ ਕਾਂਗਰਸ ਤੇ ਬੀਜੇਪੀ ਅਕਾਲੀ ਦਲ ਗੱਠਜੋੜ ਸੀ, ਉਹਨਾਂ ਤੋਂ ਇਲਾਵਾ ਲੋਕਾਂ ਨੇ ਤੀਜਾ ਬਦਲ ਲੱਭਿਆ ਆਪ, ਉਸ ਤੋਂ ਵੀ ਨਿਰਾਸ਼ ਹੋਏ।
ਹੂੰ। ਹੂੰ।
ਤੇ ਹੁਣ ਜੋ ਸਾਨੂੰ ਲੱਗਦਾ ਵੀ ਜਿਹੜੇ ਲੋਕ ਜਲੰਧਰ ਦੇ ਸੋਚ ਰਹੇ ਆ ਵੀ ਅਸੀਂ ਬਹੁਜਨ ਸਮਾਜ ਪਾਰਟੀ, ਕੋਈ ਸਾਡੇ ਨਾਲ ਹੋਰ ਵੀ ਜਿਹੜੇ ਕੋਈ ਇਦਾਂ ਦੇ ਲੋਕ ਵੀ ਹੈਗੇ ਆ, ਸੰਗਠਨ ਵੀ ਆ ਰਹੇ ਸਾਡੇ ਨਾਲ, ਜਿਹੜੇ ਚਾਹੁੰਦੇ ਆ ਵੀ ਅਸੀਂ ਬਸਪਾ ਦੇ ਨਾਲ ਹੋ ਕੇ ਇੱਕ ਬਦਲ ਬਣਾਈਏ।
ਹੂੰ।
ਤੇ ਸਾਨੂੰ ਇਹ ਲੱਗਦਾ ਵੀ ਜਿਹੜੇ ਲੋਕ ਆ ਬਸਪਾ ਨੂੰ ਜਾਂ ਐਜ਼ ਏ ਉਮੀਦਵਾਰ, ਕਿਉਂਕਿ ਅਸੀਂ ਲਗਾਤਾਰ ਲੋਕਾਂ ਲਈ ਕੰਮ ਕੀਤਾ, ਇੱਥੇ ਦੇ ਹੀ ਅਸੀਂ ਰਹਿਣ ਵਾਲੇ ਆ, ਤੇ ਲੋਕੀ ਸਾਨੂੰ ਇੱਕ ਬਦਲ ਦੇ ਤੌਰ ਤੇ ਦੇਖ ਰਹੇ ਆ।
ਹੂੰ। ਹੂੰ।
ਪਹਿਲਾਂ ਵੀ ਜਦੋਂ ਅਸੀਂ ਦੋ ਲੱਖ ਵੋਟ ਲੈ ਕੇ ਗਏ ਤਾਂ ਕਿਸੇ ਨੇ ਪ੍ਰੈਡਿਕਟ ਨਹੀਂ ਕੀਤਾ ਸੀ ਵੀ ਇੰਨੀ ਵੋਟ ਅਸੀਂ ਲੈ ਕੇ ਜਾਵਾਂਗੇ, ਤੇ ਇਸ ਵਾਰ ਵੀ ਸਾਨੂੰ ਲੱਗਦਾ ਵੀ ਅਸੀਂ ਵਧੀਆ ਵੋਟ ਲੈ ਕੇ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਹੂੰ। ਹੂੰ। ਅੱਛਾ, ਇਸ ਵਕਤ ਤਾਂ ਬੜੀ ਹਵਾ ਕਹਿੰਦੇ ਪਏ ਨੇ ਲੋਕ, ਸਰਵੇ ਬੜੇ ਚੱਲ ਰਹੇ ਨੇ। ਅਸੀਂ ਵੀ ਇੱਕ ਸਰਵੇ ਕੀਤਾ, ਦੋ ਤਿੰਨ ਸਰਵੇ ਅਸੀਂ ਵੀ ਸੱਚ ਕੀਤੇ ਹੈਗੇ ਨੇ, ਜਿਹਦੇ ਵਿੱਚ ਕਹਿੰਦੇ ਨੇ ਕਿ ਬਈ ਚੰਨੀ ਹੋਰਾਂ ਨੂੰ ਜਿਹੜਾ ਹੈ ਐਤਕੀ ਜਿਤਾਉਣਾ ਹੈਗਾ ਵਾ। ਕਿੱਥੇ ਤੱਕ ਦੇਖਦੇ ਹੋ ਤੁਸੀਂ ਉਹਨਾਂ ਨੂੰ ਟੱਕਰ ਦੇ ਵਿੱਚ ਮੰਨਦੇ ਹੋ?
ਦੇਖੋ ਸਰਵੇ ਦੇਖੋ ਸਰਵੇ ਜਿਹੜੀ ਆ, ਸਰਵੇ ਤਾਂ ਰੋਜ਼ ਚੇਂਜ ਹੁੰਦੇ, ਲੋਕਾਂ ਦਾ ਓਪੀਨੀਅਨ ਰੋਜ਼ ਚੇਂਜ ਹੁੰਦਾ।
ਹੂੰ। ਹੂੰ।
ਤੇ ਇਸ ਕਰਕੇ ਮੰਨ ਲਓ ਇਦਾਂ ਤਾਂ ਕਿਸੇ ਸਿਲੈਕਟਿਵ ਸਰਵੇ ਹੁੰਦੇ, ਮੰਨ ਲਓ ਸੋਲਾਂ ਲੱਖ ਵੋਟਰ ਆ, ਕਿ ਕੋਈ ਵੀ ਜਿਹੜਾ ਸਰਵੇ ਆ, ਕੋਈ ਵੀ ਸੈਂਪਲ ਸਰਵੇ ਆ, ਸੈਂਪਲ ਸਰਵੇ ਦਾ ਸਾਈਜ਼ ਕੀ ਆ, ਕਿੰਨੇ ਕੁ ਲੋਕਾਂ ਨੂੰ ਲੋਕਾਂ ਨੂੰ ਅਪਰੋਚ ਕੀਤਾ, ਤੇ ਉਹਦੇ ਤੇ ਪਤਾ ਲੱਗਦਾ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਸਾਡੇ ਹਿਸਾਬ ਨਾਲ ਤਾਂ ਅਸੀਂ ਕੋਈ ਸਰਵੇ ਤੇ ਬਹੁਤਾ ਯਕੀਨ ਨਹੀਂ ਰੱਖਦੇ, ਕਿਉਂਕਿ ਜਿਹੜਾ ਸਰਵੇ ਅਸੀਂ ਵੀ ਰੋਜ਼ ਕਰਦੇ ਹਾਂ, ਤੇ ਸਾਨੂੰ ਤਾਂ ਇਹ ਲੱਗਦਾ ਵੀ ਜਿਹੜੇ ਲੋਕ ਆ ਉਹਨਾਂ ਨੇ ਦੇਖ ਲਿਆ ਵੀ ਅਸੀਂ ਚਾਰ ਵਾਰ ਤਾਂ ਕਾਂਗਰਸ ਨੂੰ ਮੌਕਾ ਦੇ ਚੁੱਕੇ ਹਾਂ।
ਹੂੰ। ਹੂੰ।
ਮਸਲਾ ਵਿਅਕਤੀਆਂ ਦਾ ਨਹੀਂ ਆ, ਦੇਖੋ ਆਪਾਂ ਨੂੰ ਪਾਰਟੀਆਂ ਤੇ ਫੋਕਸ ਕਰਨਾ ਚਾਹੀਦਾ, ਪਾਲਿਸੀ ਤੇ ਫੋਕਸ ਕਰਨਾ ਚਾਹੀਦਾ।
ਹੂੰ। ਹੂੰ।
ਕੋਈ ਵੀ ਕੈਂਡੀਡੇਟ ਆ, ਚਾਹੇ ਉਹ ਬੀਜੇਪੀ ਦਾ ਆ, ਚਾਹੇ ਉਹ ਆਪ ਦਾ ਆ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਕਾਂਗਰਸ ਦਾ ਆ, ਚਾਹੇ ਬਸਪਾ ਦਾ ਆ, ਉਹ ਆਪਣੀ ਪਾਰਟੀਆਂ ਦੀ ਨੀਤੀਆਂ ਦਾ ਨੁਮਾਇੰਦਾ ਆ।
ਹੂੰ। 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 ਹੂੰ।
ਤੇ ਜਦੋਂ ਤੇ ਵਿਅਕਤੀ ਦਾ ਮਸਲਾ ਨਹੀਂ ਹੈਗਾ, ਉਹ ਇੰਡੀਪੈਂਡੈਂਟ ਨਹੀਂ ਹੈਗਾ ਕੈਂਡੀਡੇਟ।
ਹੂੰ। ਹੂੰ।
ਤੇ ਲੋਕਾਂ ਦੇ ਸਾਹਮਣੇ ਜਦੋਂ ਇਹ ਮੁੱਦਾ ਆ ਰਿਹਾ ਵੀ ਅਸੀਂ ਲੰਬਾ ਸਮਾਂ ਕਾਂਗਰਸ ਨੂੰ ਦੇਖ ਤਾਂ ਲਿਆ, ਫੇਰ ਮੌਕਾ ਕਾਹਤੋਂ ਦੇਣਾ, ਜਦੋਂ ਇੱਕ ਪਾਰਟੀ ਪੈਂਹਠ ਸਾਲਾਂ 'ਚ ਪ੍ਰੂਵ ਨਹੀਂ ਕਰ ਸਕੀ।
ਹੂੰ। ਹੂੰ।
ਪੈਂਹਠ ਸਾਲਾਂ 'ਚ ਲੋਕਾਂ ਨੂੰ ਉਹ ਨਹੀਂ, ਇੱਕ ਨਾਰਾ ਹੁੰਦਾ ਸੀ ਗਰੀਬੀ ਹਟਾਓ, ਕੀ ਗਰੀਬੀ ਹਟ ਗਈ? ਉਹ ਸਿੱਖਿਆ ਦਾ ਅਧਿਕਾਰ ਐਕਟ ਲੈ ਕੇ ਆਏ, ਪਹਿਲੇ ਨਾਲੋਂ ਵੀ ਬੰਦੇ ਜ਼ਿਆਦਾ ਅਨਪੜ੍ਹ ਹੋ ਗਏ।
ਹੂੰ। ਹੂੰ।
ਫਿਰ ਸਤਾਰਾਂ ਵਿੱਚ ਕਹਿ ਕੇ ਆਏ ਅਸੀਂ ਘਰ ਘਰ ਨੂੰ, ਮਤਲਬ ਸਭ ਝੂਠ ਤੇ ਪੋਲਿਟਿਕਸ ਉਹਨਾਂ ਨੇ ਖੜੀ ਕੀਤੀ। ਤੇ ਇਸ ਕਰਕੇ ਜਿੰਨਾ ਅਸੀਂ ਵਰਕ ਕੀਤਾ, ਕਿਉਂਕਿ ਅਸੀਂ ਜ਼ਮੀਨੀ ਹਕੀਕਤ ਤੇ ਤੁਰੇ ਆ, ਤੇ ਲੋਕ ਇਸ ਝੂਠ ਦੀ, ਧੋਖੇ ਦੀ, ਬਈ ਨਸ਼ੇ ਦੇ ਨਾਲ ਕਹਿ ਦਿੰਦੇ ਵੀ ਚਾਰ ਹਫ਼ਤਿਆਂ 'ਚ ਕਾਂਗਰਸ ਕਿਹਾ ਨਸ਼ਾ ਖਤਮ ਕਰਨਾ, ਆਪ ਨੇ ਕਿਹਾ ਵੀ ਇੱਕ ਮਹੀਨੇ 'ਚ ਨਸ਼ਾ ਖਤਮ ਕਰਨਾ, ਫਿਰ ਉਹਨੇ ਕਿਹਾ ਘਰ ਘਰ ਨੌਕਰੀ ਦੇਣੀ, ਉਹਨਾਂ ਨੇ ਕਿਹਾ ਹਜ਼ਾਰ ਹਜ਼ਾਰ ਰੁਪਈਆ ਦੇਣਾ।
ਹੂੰ।
ਤੇ ਸਾਰੇ ਝੂਠ ਮੀਡੀਆ 'ਚ ਖੜਾ ਕਰਕੇ ਵੋਟਾਂ ਲੈਂਦੇ ਆ ਤੇ ਲੋਕ ਜਲੰਧਰ ਦੇ ਸਮਝਦੇ ਆ ਤੇ ਇਸ ਵਾਰ ਇਸ ਝੂਠ ਨੂੰ ਰੱਦ ਕਰਨਗੇ ਤੇ ਸਾਨੂੰ ਇਹ ਜੋ ਲੱਗਦਾ ਸਾਡੇ ਤੇ ਵਿਸ਼ਵਾਸ ਕਰਨਗੇ।
ਅੱਛਾ, ਇਸ ਵਕਤ ਜਲੰਧਰ ਸੀਟ ਹੌਟ ਬਣੀ ਹੋਈ ਹੈ। ਹੌਟ ਦੇ ਨਾਲ ਨਾਲ ਇੱਕ ਗੱਲ ਇਹ ਵੀ ਬੜੀ ਚੱਲਦੀ ਹੋਈ ਨਜ਼ਰ ਆ ਰਹੀ ਕਿ ਬਈ ਸਾਰੇ ਹੀ ਲੀਡਰ ਜਿੰਨੇ ਵੀ ਨੇ, ਚਰਨਜੀਤ ਸਿੰਘ ਚੰਨੀ ਅਤੇ ਬਲਵਿੰਦਰ ਕੁਮਾਰ ਹੋਰਾਂ ਨੂੰ ਛੱਡ, ਦਲ ਬਦਲੂ ਨੇ। ਇੱਕ ਇਹ ਸਵਾਲ ਤੇ ਦੂਜਾ, ਤੁਸੀਂ ਕਿਸ ਲੀਡਰ ਨੂੰ ਜਿਹੜਾ ਹੈ ਉਹ ਆਪਣੇ ਆਪ ਤੇ ਟੱਕਰ ਮੰਨਦੇ ਹੋ ਕਿ ਇਸ ਦੇ ਨਾਲ ਹੈ ਬਈ?
ਨਹੀਂ, ਸਾਡਾ ਤਾਂ ਦੇਖੋ, ਸਾਡੀ ਤਾਂ ਇਹੀ ਕਹਿੰਦੇ ਵੀ ਜਦੋਂ ਆਪਾਂ ਪਾਲਿਸੀ ਦੀ ਕੰਪੇਅਰ ਕਰੀਏ, ਆਪਾਂ ਫਿਰ ਨੀਤੀਆਂ ਤੇ ਆਉਂਦਾ ਆ ਵੀ ਕਾਂਗਰਸ, ਬੀਜੇਪੀ, ਆਪ ਇੱਕੋ ਜਿਹੀਆਂ ਨੀਤੀਆਂ ਤੇ ਉਹਨਾਂ ਦੇ ਮੁਕਾਬਲੇ ਜਿਹੜੀ ਬਸਪਾ ਆ, ਉਹਨੇ ਪਾਰਟੀ ਦੇ ਤੌਰ ਤੇ ਜਦੋਂ ਯੂਪੀ ਸਾਡਾ ਰਾਜ ਆਇਆ, ਲਗਾਤਾਰ ਪ੍ਰੂਵ ਕੀਤਾ, ਲੋਕਾਂ ਦੇ ਹਰੇਕ ਸੈਕਸ਼ਨ ਦੇ ਭਲੇ ਲਈ ਕੰਮ ਕੀਤੇ ਤੇ ਜਲੰਧਰ ਵਿੱਚ ਵੀ ਅਸੀਂ ਲਗਾਤਾਰ ਹਰ ਵਰਗਾਂ ਦੇ ਭਲੇ ਲਈ ਕੰਮ ਕੀਤੇ। ਤੇ ਪਾਲਿਸੀ ਦੇ ਰੂਪ ਵਿੱਚ ਤੁਸੀਂ ਦੇਖੋ, ਜਦੋਂ ਅਕਾਲੀ ਦਲ ਬੀਜੇਪੀ ਸਰਕਾਰ ਸੀ, ਉਹਨਾਂ ਨੇ ਸਰਕਾਰੀ ਸਕੂਲ ਬੰਦ ਕੀਤੇ ਤੇ ਲੋਕਾਂ ਨੂੰ ਦਿਖਾਉਣ ਦੇ ਲਈ ਉਹ ਮੈਰੀਟੋਰੀਅਸ ਸਕੂਲ ਲੈ ਕੇ ਆਏ ਵੀ ਕੁਛ ਕੁਛ ਸਕੂਲ ਮੈਰੀਟੋਰੀਅਸ ਬਣਾ ਦਿਓ, ਬਾਕੀ ਭਾਵੇਂ ਜ਼ੀਰੋ ਹੋ ਜਾਣ, ਤੇ ਲੋਕਾਂ ਨੂੰ ਦੱਸੀ ਜਾਵੇ ਦੇਖੋ ਇਹ ਤਾਂ ਐਜੂਕੇਸ਼ਨ ਦੇ ਬਹੁਤ ਕੰਮ ਕਰ ਰਹੇ ਆ। ਜਦੋਂ ਕਾਂਗਰਸ ਸਰਕਾਰ ਆਈ, ਉਹਨਾਂ ਨੇ ਉਹੀ ਮੈਰੀਟੋਰੀਅਸ ਸਕੂਲ ਦਾ ਨਾਂ ਸਮਾਰਟ ਸਕੂਲ ਰੱਖ ਦਿੱਤਾ। ਥੱਲੇ ਸਿਸਟਮ ਉਹੀ ਸੀ। ਬੜੇ ਇੱਥੇ ਪਿੰਡਾਂ ਵਿੱਚ ਨੋਟਿਸ ਆਏ ਵੀ ਜਿਹੜੇ ਸਕੂਲ ਸਰਕਾਰੀ ਸਕੂਲ ਬੰਦ, ਸਰਕਾਰੀ ਸਕੂਲ ਬੰਦ ਕਰਨ ਦਾ ਜਿਹੜਾ ਕੰਮ ਆ ਉਹ ਕਾਂਗਰਸ ਨੇ ਕੀਤਾ। ਮੰਨ ਲਓ ਜਿਹੜੇ ਪਿੰਡਾਂ ਦੇ ਆਮ ਲੋਕ ਬੱਚੇ ਸੀਗੇ, ਉਹਨਾਂ ਨੂੰ ਅਨਪੜ੍ਹ ਬਣਾਉਣ ਦਾ। ਫਿਰ ਜਦੋਂ ਆਪ ਆਈ, ਉਹੀ ਜਿਹੜੇ ਸਮਾਰਟ ਸਕੂਲ ਸੀ ਉਹਨਾਂ ਨੂੰ ਨਾਂ ਦੇਤਾ ਸਕੂਲ ਆਫ ਐਮੀਨੈਂਸ। ਤੇ ਇਸ ਕਰਕੇ ਜਿਹੜੀਆਂ ਸਾਰੀਆਂ ਪਾਰਟੀਆਂ ਆ, ਜਿਹੜੀਆਂ ਇਹਨਾਂ ਦੇ ਸੱਤਾ ਦੇ ਸੈਂਟਰ ਦੇ ਨੇੜੇ ਤੇੜੇ ਆ, ਉਹਨਾਂ ਦੇ ਫਾਇਦੇ ਲਈ ਕੰਮ ਕਰਦੀਆਂ ਤੇ ਬਹੁਗਿਣਤੀ ਦੇ ਖਿਲਾਫ ਕੰਮ ਕਰਦੀਆਂ। ਇਸ ਕਰਕੇ ਅਸੀਂ ਜਦੋਂ ਲੋਕਾਂ ਨੂੰ ਅਵੇਅਰਨੈਸ ਹੋਊਗੀ, ਅਵੇਅਰ ਅਵੇਅਰ ਹੋਣਗੇ ਤਾਂ ਤਿੰਨੇ ਹੀ ਰੱਦ ਹੋਣੀਆਂ। ਤੇ ਬਦਲ ਦੇ ਵਿੱਚ ਅਸੀਂ ਲੋਕਾਂ ਦੇ ਸਾਰਿਆਂ ਦੇ ਫਾਇਦੇ ਲਈ ਅਸੀਂ ਕੰਮ ਕੀਤਾ ਤੇ ਬਦਲ ਦੀ ਆਪਸ਼ਨ ਸਾਡੀ ਆਉਂਦੀ ਆ। ਦੂਜੀ ਜਿਹੜੀ ਤੁਸੀਂ ਦੇਖੋ ਕੈਂਡੀਡੇਟ ਦੀ ਗੱਲ ਕੀਤੀ ਆ, ਬਈ ਮੈਂ ਕਹਿੰਦਾ ਆਪਾਂ ਦਲ ਬਦਲੂ ਦਾ ਇਸ਼ੂ ਚੱਲਦਾ ਤੇ ਬਾਹਰੀ ਵੀ ਤਾਂ ਬਦਲੂ ਹੀ ਆ। ਬਈ ਆਪਣਾ ਮੰਨ ਲਓ ਇੱਕ ਪਾਰਟੀ ਨੇ ਇੱਕ ਬੰਦਾ ਉੱਥੋਂ ਲਿਆਤਾ ਜਿਹੜਾ ਲੋਕਾਂ ਦੀ ਕਨਵੀਨੀਅੰਸ 'ਚ ਨਹੀਂ ਹੋਣਾ, ਲੋਕਾਂ ਦੀ ਉਪਲਬਧਤਾ ਨਹੀਂ ਹੋਣਾ। ਤੇ ਜਦੋਂ ਲੋਕਾਂ ਨੂੰ ਉਪਲਬਧ ਹੀ ਹੈ ਨਹੀਂ, ਜਿਹੜਾ ਦੇਖੋ ਜਿਹੜਾ ਜਲੰਧਰ ਦੀ ਅਸੀਂ ਸਮੱਸਿਆਵਾਂ ਦੇਖਦੇ ਹਾਂ, ਮੰਨ ਲਓ ਪਾਣੀ ਦਾ ਕ੍ਰਾਈਸਿਸ ਆ, ਸਫਾਈ ਦਾ ਕ੍ਰਾਈਸਿਸ ਆ, ਨੌਕਰੀਆਂ ਦਾ ਕ੍ਰਾਈਸਿਸ ਆ, ਲਾ ਐਂਡ ਆਰਡਰ the crisis ਆ, ਫਿਰ ਪਿੰਡਾਂ ਦੇ ਵਿੱਚ ਕੈਂਸਰ ਦੇ ਕੇਸ ਆ ਰਹੇ ਆ। ਮੰਨ ਲਓ ਇਹ ਜਿੱਦਾਂ ਦਾ ਜਿੰਨਾ ਡੂੰਘਾ ਜਲੰਧਰ ਦਾ ਕ੍ਰਾਈਸਿਸ ਆ, ਉਹ ਬੰਦਾ ਰਿਜ਼ੋਲਵ ਕਰ ਸਕਦਾ ਜਿਹੜਾ ਲੋਕਾਂ ਦੇ ਨਾਲ ਮਿੱਟੀ ਨਾਲ ਮਿੱਟੀ ਹੋ ਕੇ ਤੁਰੂਗਾ। ਜਿਸ ਬੰਦੇ ਦੇ ਮਨ 'ਚ ਇੱਕ ਭਟਕਣ ਆ ਵੀ ਅੱਜ ਇੱਥੇ ਆ, ਕੱਲ ਮੈਂ ਉੱਥੇ ਰਹਿਣਾ, ਤੇ ਉਹ ਲੋਕਾਂ ਦਾ ਉਹਨੇ ਜਿੱਦਾਂ ਵੀਹ ਸਾਲ ਕਾਂਗਰਸ ਨੇ ਪਹਿਲਾਂ ਖਰਾਬ ਕੀਤੇ ਤੇ ਉਹਨੇ ਫਿਰ ਸਮਾਂ ਖਰਾਬ ਕਰਨਾ। ਤੇ ਇਸ ਕਰਕੇ ਸਾਰੇ ਇੱਕੋ ਹੀ ਕੈਟਾਗਰੀ 'ਚ ਆ ਬੰਦੇ।
ਹੂੰ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਕਿਵੇਂ ਦੇਖਦੇ ਹੋ ਜੀ?
ਮੈਂ ਦੇਖੋ ਉਹੀ ਕਿਹਾ ਵੀ ਕੋਈ ਵੀ ਕੈਂਡੀਡੇਟ ਆ, ਅਸੀਂ ਪਾਰਟੀ ਦੇ ਸੰਦਰਭ 'ਚ ਰੱਖ ਕੇ ਦੇਖਦੇ ਹਾਂ ਤੇ ਪਾਰਟੀ ਦੀਆਂ ਨੀਤੀਆਂ, ਬੀਜੇਪੀ ਦੀਆਂ ਨੀਤੀਆਂ ਵੀ ਸਾਰਿਆਂ ਦੇ ਸਾਹਮਣੇ ਆ ਵੀ ਉਹਨਾਂ ਨੇ ਕਿਹਾ ਅਸੀਂ ਸਾਰਿਆਂ ਦਾ ਵਿਕਾਸ ਕਰਨਾ, ਪਰ ਹੋਇਆ ਕਾਰਪੋਰੇਟ ਘਰਾਣਿਆਂ ਦਾ, ਬਾਕੀ ਬੰਦਿਆਂ ਦੇ ਹਾਲਾਤ ਮਾੜੇ ਹੋਏ ਆ। ਕਰੋਨਾ 'ਚ ਦੇਖੇ ਆ, ਲੋਕਾਂ ਨੂੰ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਸੀਗਾ।
ਤੇ ਇਹੀ ਬਾਕੀ ਅਸੀਂ ਕੈਂਡੀਡੇਟਾਂ ਦੀ ਗੱਲ।
ਅੱਛਾ, ਤੁਸੀਂ ਕਹਿ ਰਹੇ ਹੋ ਬਹੁਜਨ ਸਮਾਜ ਪਾਰਟੀ ਨੂੰ ਲੋਕ ਪਸੰਦ ਕਰਦੇ ਨੇ, ਫਿਰ ਜਿੱਤਦੇ ਕਿਉਂ ਨਹੀਂ ਹੈ ਪੰਜਾਬ ਦੇ ਵਿੱਚ ਉਹ?
ਨਹੀਂ, ਜੇ ਤੁਸੀਂ ਇੱਕ ਦੇਖੋ ਨਾ, ਜਿਹੜਾ ਮੁਕਾਬਲਾ ਆ ਅਸਲ 'ਚ ਇੱਕ ਤਰ੍ਹਾਂ ਗੈਰ ਬਰਾਬਰੀ ਲੈਵਲ ਤੇ ਹੁੰਦਾ ਆ ਵੀ ਜਿਹੜੀਆਂ ਉਹ ਪਾਰਟੀਆਂ ਆ, ਉਹ ਸਥਾਪਿਤ ਸੀ, ਸਾਧਨ ਪੱਖੀ ਸੀ, ਉਹਨਾਂ ਦਾ ਪ੍ਰਚਾਰ ਤੰਤਰ ਬਹੁਤ ਤਕੜਾ, ਉਹ ਪਹਿਲਾਂ ਸੱਤਾ ਸੀ। ਬਸਪਾ ਬਹੁਤ ਲੇਟ ਆਈ ਆ, ਚੁਰਾਸੀ ਚ ਆਈ ਆ। ਫਿਰ ਜਿਸ ਜਿਸ ਧਿਰ ਤੋਂ ਆਈ ਆ, ਜਿਨ੍ਹਾਂ ਨੇ ਖੜੀ ਕੀਤੀ ਆ, ਕਿਉਂਕਿ ਵਿਚਾਰ ਉਹਨਾਂ ਕੋਲ ਸੀਗਾ ਪਰ ਉਸ ਮੁਕਾਬਲੇ ਸਾਧਨ ਨਹੀਂ ਸੀ, ਪ੍ਰਚਾਰ ਤੰਤਰ ਹੈ ਨਹੀਂ ਸੀਗਾ ਤੇ ਸੱਤਾ ਹੈ ਨਹੀਂ ਸੀ। ਤੇ ਇਸ ਕਰਕੇ ਜਿਸ ਹਿਸਾਬ ਨਾਲ ਉਹ ਪੈਸੇ ਲਾਉਂਦੇ ਤੇ ਜਿਸ ਹਿਸਾਬ ਨਾਲ ਸਾਡੇ ਕੋਲ ਪੈਸੇ ਆ, ਤੇ ਉਸ ਹਿਸਾਬ ਨਾਲ ਜੇ ਅਸੀਂ ਚਾਰ ਹਜ਼ਾਰ ਨਾ ਮੰਨ ਲਓ ਅਗਲੇ ਦਸ ਕਰੋੜ ਲਾ ਰਹੇ ਆ, ਅਸੀਂ ਕੋਈ ਪੈਸਾ ਨਹੀਂ ਲਾ ਰਹੇ, ਤੇ ਅਸੀਂ ਚਾਰ ਹਜ਼ਾਰ ਪੰਜ ਹਜ਼ਾਰ ਨਾਲ ਹਾਰਦੇ ਆ, ਤੇ ਅਸੀਂ ਇੱਕ ਤਰ੍ਹਾਂ ਜਿੱਤ ਵਾਲੀ ਪੋਜੀਸ਼ਨ 'ਚ ਹੀ ਹੁੰਦੇ ਆ। ਉਹ ਸਾਧਨਾਂ ਦੀ ਗੈਰ ਬਰਾਬਰੀ ਕਰਕੇ ਜਿਹੜੀ ਸਾਡੀ ਕਮੀ ਪੇਸ਼ੀ ਰਹਿ ਜਾਂਦੀ।
ਹੂੰ ਅੱਛਾ, ਤੁਸੀਂ ਕਹਿ ਰਹੇ ਹੋ ਕਿ ਬਈ ਅਸੀਂ ਸਭ ਤੋਂ ਲੇਟ ਦੇ ਵਿੱਚ ਆਈ, ਸਾਡੀ ਪਾਰਟੀ ਸਭ ਤੋਂ ਲੇਟ ਹੋਈ, ਪਰ ਐਕਚੁਅਲ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਬੜੀ ਦੇਰ ਬਾਅਦ ਆਈ। ਉਸ ਤੋਂ ਪਹਿਲਾਂ ਜਿਹੜਾ ਹੈਗਾ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਸੀਗੀ, ਉਹਨਾਂ ਦੇ ਕੈਂਡੀਡੇਟ ਵੀ ਸੀਗੇ, ਉਹਨਾਂ ਦੇ ਲੀਡਰ ਵੀ ਸੀਗੇ, ਬਟ ਉਦੋਂ ਤੋਂ ਲੈ ਕੇ ਹੁਣ ਤੱਕ ਕਿਉਂ ਨਹੀਂ ਸਥਾਪਿਤ ਹੋ ਸਕੀ, ਉਹਨਾਂ ਦੇ ਲੀਡਰ ਕਿਉਂ ਨਹੀਂ ਜਿੱਤ ਸਕੇ? ਤੁਹਾਨੂੰ ਹਮੇਸ਼ਾ ਗੱਠਜੋੜ ਵੱਲ ਹੀ ਕਿਉਂ ਜਾਣਾ ਪੈ ਰਿਹਾ?
ਦੇਖੋ, ਜਿਹੜੀ ਬਸਪਾ ਆ ਨਾ, ਅਸਲ 'ਚ ਉਹ ਜਿਹੜੀ ਸਥਾਪਿਤ ਧਿਰਾਂ ਦੇ ਬਦਲ ਦੇ ਰੂਪ 'ਚ ਆਉਂਦੀਆਂ, ਤੇ ਇਸ ਕਰਕੇ ਬਸਪਾ ਨੂੰ ਜਿਹੜੀ ਸਥਾਪਿਤ ਧਿਰਾਂ ਆ, ਪੂੰਜੀਪਤੀ ਵਰਗ ਆ, ਉਹ ਸਾਰਾ ਰੋਕਦਾ ਆ। ਜਿਹੜੀ ਆਮ ਆਦਮੀ ਪਾਰਟੀ ਆ, ਉਹਨੇ ਚਾਹੇ ਨਾ ਆਮ ਆਦਮੀ ਪਾਰਟੀ ਰੱਖਿਆ, ਪਰ ਹੈ ਉਹ ਜਿਸ ਤਰ੍ਹਾਂ ਕਾਂਗਰਸ ਬੀਜੇਪੀ ਆ ਕਾਰਪੋਰੇਟ ਘਰਾਣਿਆਂ ਦੇ ਨੇੜੇ, ਉੱਥੇ ਹੀ ਆ, ਉਹਦੇ ਨੇੜੇ ਤੇੜੇ ਹੀ ਆ। ਤੇ ਇਸ ਕਰਕੇ ਜਦੋਂ ਉਹ ਆਈ ਆ ਤੇ ਦੂਜਾ ਦੋ ਪਾਰਟੀਆਂ ਤੋਂ ਇਲਾਵਾ ਕੋਈ ਤੀਜਾ ਹੋਰ ਸਥਾਪਤੀ ਵਿਰੋਧੀ ਜਿਹੜੇ ਲੋਕ ਆ, ਉਹਨਾਂ ਦਾ ਬਦਲ ਨਾ ਖੜਾ ਹੋ ਜਾਵੇ, ਕਿਉਂਕਿ ਬਸਪਾ ਜਦੋਂ ਦਿੱਲੀ ਦੇ ਵਿੱਚ ਚੌਦਾਂ ਪਰਸੈਂਟ ਵੋਟ ਸੀ ਜਦੋਂ ਆਮ ਨੂੰ ਸਟੈਂਡ ਕੀਤਾ ਗਿਆ, ਤੇ ਇਸ ਕਰਕੇ ਉਹਨਾਂ ਨੇ ਇਹ ਸਥਾਪਤੀ ਧਿਰਾਂ ਵੱਲੋਂ ਹੀ ਇਹਨੂੰ ਸਟੈਂਡ ਕੀਤਾ ਗਿਆ ਆ, ਔਰ ਉਹਨਾਂ ਦਾ ਜਿਹੜਾ ਮੀਡੀਆ ਆ ਉਹਦੇ ਵਿੱਚ ਉਹਨੂੰ ਰਾਤੋਂ ਰਾਤ ਪ੍ਰੋਜੈਕਸ਼ਨ ਦਿੱਤੀ, ਤੇ ਉਸ ਪ੍ਰੋਜੈਕਸ਼ਨ ਕਰਕੇ ਉਹ ਸੱਤਾ 'ਚ ਆਈ ਹੈ।
ਚਰਨਜੀਤ ਸਿੰਘ ਚੰਨੀ ਹੋਰਾਂ ਦੀ ਇਸ ਵਕਤ ਹਵਾ ਬਹੁਤ ਚੱਲ ਰਹੀ, ਲੋਕ ਕਹਿੰਦੇ ਬਈ ਜਿੱਤਣ ਵਾਲੇ ਕੈਂਡੀਡੇਟ ਨੇ, ਐਤਕੀ ਜਿੱਤ ਜਾਣਗੇ ਕਿਉਂਕਿ ਲੋਕ ਬੜਾ ਪਸੰਦ ਕਰਦੇ ਨੇ। ਸਾਬਕਾ ਸੀਐਮ ਇੱਕ ਤਾਂ ਉਹ ਇੱਥੇ ਆ ਕੇ ਲੋਕਾਂ ਦੇ ਲਈ ਬੜਾ ਕੰਮ ਕਰ ਚੁੱਕੇ ਨੇ। ਕੀ ਲੱਗਦਾ ਹੈ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਫਿਰ ਕੀ ਕਾਂਗਰਸ ਪਾਰਟੀ ਦੀ ਕੀ ਹੈਗਾ, ਕਾਂਗਰਸ ਪਾਰਟੀ ਦੇ ਫੇਵਰ 'ਚ ਕੀ ਓਪੀਨੀਅਨ ਹੈਗਾ? ਕਾਂਗਰਸ ਪਾਰਟੀ ਬਾਰੇ ਤਾਂ ਲੋਕ ਸਾਰੇ ਪਰੇਸ਼ਾਨ ਨੇ, ਤੇ ਕਾਂਗਰਸ ਪਾਰਟੀ ਦੇ ਅਲਟਰਨੇਟਿਵ ਕੀ ਹੈਗਾ ਉਹ ਦੇਖਿਆ ਜਾਵੇ ਤਾਂ ਉਹਦੇ ਤੋਂ ਪਤਾ ਹੋਣਾ। ਮੰਨ ਲਓ ਇੱਕ ਤਾਂ ਮਤਲਬ ਹਵਾ ਕਿੱਦਾਂ ਚੱਲਦੀ ਹੈ, ਮੈਨੂੰ ਤਾਂ ਇਹ ਨਹੀਂ ਪਤਾ ਹੁੰਦਾ ਵੀ ਕਿੱਦਾਂ ਮੀਡੀਆ ਵਾਲੇ ਹਵਾ ਚਲਾ ਦਿੰਦੇ ਹੈਗੇ ਆ। ਤੇ ਇਸ ਕਰਕੇ ਜੋ ਸਾਡਾ ਇਹ ਆ ਵੀ ਤੁਸੀਂ ਪਾਲਿਸੀ ਦੇ ਹਿਸਾਬ ਨਾਲ ਦੇਖੋ, ਜਿੱਦਾਂ ਜਿੱਦਾਂ ਪਾਲਿਸੀਜ਼ ਲੋਕ ਅੰਡਰਸਟੈਂਡ ਕਰ ਰਹੇ ਆ। ਜਦੋਂ ਮੈਂ ਉੱਨੀ ਚ ਲੜਿਆ ਸੀ ਉਦੋਂ ਵੀ ਸਾਨੂੰ ਇਹੀ ਕਹਿੰਦੇ ਸੀ ਵੀ ਤੁਸੀਂ ਕਿੱਦਾਂ ਮੁਕਾਬਲਾ ਕਰੋਗੇ ਵੀ ਇਹ ਕਾਂਗਰਸ ਦਾ ਗੜ੍ਹ ਆ। ਅਸੀਂ ਕਿਹਾ ਵੀ ਜਦੋਂ ਲੋਕ ਲੋਕਾਂ ਨੂੰ ਜਿੱਦਾਂ ਪਤਾ ਲੱਗੂਗਾ ਵੀ ਇਸ ਰਾਜਨੀਤੀ ਸਾਨੂੰ ਕੁਝ ਮਿਲਿਆ ਹੀ ਨਹੀਂ, ਉਹਨਾਂ ਨੇ ਦੋ ਲੱਖ ਵੋਟ ਲੈ ਜਾਣੀ ਹੈਗੀ ਬਈ, ਉਦੋਂ ਉਹਨਾਂ ਨੂੰ ਪਤਾ ਲੱਗ ਜਾਣਾ। ਤੇ ਕਾਂਗਰਸ ਉਦੋਂ ਜਿਹਦੀ ਸੱਤਾ ਸੀਗੀ ਤਾਂ ਮਸੀਂ ਕਿਤੇ ਵੀਹ ਹਜ਼ਾਰ ਨਾਲ ਜਿੱਤੀ ਆ, ਅਸੀਂ ਦੋ ਲੱਖ ਵੋਟ ਲੈ ਕੇ ਚੱਲੇ ਆ।
ਅੱਛਾ,
ਵਿਅਕਤੀਆਂ ਦਾ ਮਸਲਾ ਨਹੀਂ ਆ, ਨਾ ਹੀ ਕਿਸੇ ਦੀ ਵੇਵ ਆ।
ਠੀਕ ਹੈ ਕਿ
ਜਦੋਂ ਬਦਲ ਦਾ ਦੌਰ ਸੀਗਾ, ਜਦੋਂ ਲੋਕ ਪੰਜਾਬ ਦੇ ਵਿੱਚ ਬਦਲ ਚਾਹੁੰਦੇ ਸੀਗੇ, ਉਦੋਂ ਬਹੁਜਨ ਸਮਾਜ ਪਾਰਟੀ ਤਿਆਰ ਬਰ ਤਿਆਰ ਸੀਗੀ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਕਿਉਂ ਕੀਤਾ? ਤੁਹਾਨੂੰ ਨਹੀਂ ਚਾਹੀਦਾ ਸੀਗਾ, ਬਹੁਜਨ ਸਮਾਜ ਪਾਰਟੀ ਨੂੰ ਨਹੀਂ ਚਾਹੀਦਾ ਸੀਗਾ ਕਿ ਬਈ ਅਸੀਂ ਅਲੱਗ ਤੋਂ ਆਉਂਦੇ ਆ ਤਾਂ ਕਿ ਪੰਜਾਬ ਦੇ ਲੋਕ ਸਾਨੂੰ ਐਕਸੈਪਟ ਕਰਨ? ਹਾਲਾਂਕਿ ਜਦੋਂ ਬਦਲ ਹੋਇਆ ਤੇ ਆਮ ਆਦਮੀ ਪਾਰਟੀ ਜਿਹੜੀ ਉਹ ਸੱਤਾਧਰ ਦੇ ਵਿੱਚ ਆ ਗਈ।
ਨਹੀਂ ਦੇਖੋ, ਇੱਕ ਤਾਂ ਇਹ ਆ ਵੀ ਜਿਹੜੀ ਬਸਪਾ ਆ, ਜਿੱਥੇ ਲੋਕ ਅਵੇਅਰ ਆ ਉੱਥੇ ਹਮੇਸ਼ਾ ਮਜ਼ਬੂਤ ਰਹੀ, ਖਾਸ ਕਰ ਦੁਆਬਾ ਏਰੀਆ। ਦੂਜਾ ਇਹ ਆ ਵੀ ਸਾਡਾ ਜਿਹੜਾ ਅਸੀਂ ਗੱਠਜੋੜ ਕੀਤਾ ਹੈਗਾ, ਅਸੀਂ ਇਹ ਦੇਖਿਆ ਵੀ ਜਿਹੜੀਆਂ ਖੇਤਰੀ ਪਾਰਟੀ ਹੈਗੀ ਆ ਤੇ ਜਿਹੜਾ ਲੋਕ ਮਤਲਬ ਜਿਸ ਤਰ੍ਹਾਂ ਜਿਹੜੇ ਲੋਕ ਸੱਤਾ ਤੋਂ ਬਾਹਰ ਆ, ਤਕਰੀਬਨ ਦੋਨਾਂ ਦੀ ਉਹ ਅਸੀਂ ਦੋਨਾਂ ਅਸੀਂ ਦੋਨੇ ਹੀ ਉਹਦੀ ਨੁਮਾਇੰਦਗੀ ਕਰਦੇ ਆ, ਤੇ ਇਸ ਕਰਕੇ ਅਸੀਂ ਪਾਲਿਸੀ ਦੇ ਆਧਾਰ ਤੇ ਅਸੀਂ ਗੱਠਜੋੜ ਕੀਤਾ ਸੀ। ਉਹ ਠੀਕ ਆ, ਉਹ ਵੋਟਾਂ 'ਚ ਨਹੀਂ ਸਿੱਟਾ ਨਿਕਲਿਆ, ਪਰ ਸਿਧਾਂਤਿਕ ਤੌਰ ਤੇ ਸਾਡਾ ਜਿਹੜਾ ਗੱਠਜੋੜ ਆ ਉਹ ਬਿਲਕੁਲ ਸਹੀ ਲਾਈਨ ਤੇ ਸੀ। ਪਰ ਜੇ ਲੋਕਾਂ ਨੇ ਉਹਨੂੰ ਨਹੀਂ ਚੂਜ਼ ਕੀਤਾ, ਸਾਨੂੰ ਰੱਦ ਕਰਕੇ ਇੱਕ ਜਿਹੜਾ ਇੱਕ ਸਿਧਾਂਤਿਕ ਤੌਰ ਤੇ ਸਾਡਾ ਸਹੀ ਗੱਠਜੋੜ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੂਜ਼ ਕੀਤਾ ਤੇ ਉਹਦਾ ਰਿਜ਼ਲਟ ਕੀ ਮਿਲਿਆ? ਤੇ ਰਿਜ਼ਲਟ ਵੀ ਤਾਂ ਉਹ ਸਾਡੇ ਸਾਹਮਣੇ ਹੀ ਆ ਸਾਰਾ।
ਮਤਲਬ
ਇਸ ਕਰਕੇ ਜੇ ਲੋਕਾਂ ਨੇ ਉਹਨਾਂ ਦੇ ਮੀਡੀਆ ਪ੍ਰੋਪਗੈਂਡੇ 'ਚ ਆ ਕੇ ਕਿਸੇ ਢੰਗ ਨਾਲ ਫੈਸਲਾ ਲੈ ਲਿਆ ਤੇ ਹੁਣ ਹੁਣ ਲੋਕ ਮਤਲਬ ਆਮ ਆਦਮੀ ਪਾਰਟੀ ਦਾ ਵਿਰੋਧ ਕੌਣ ਕਰ ਰਿਹਾ? ਪੰਜਾਬ ਦੇ ਲੋਕ ਹੀ ਵਿਰੋਧ ਕਰ ਰਹੇ।
ਅੱਛਾ, ਹੁਣ ਤੁਸੀਂ ਕਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਹੋ? ਕਿਵੇਂ ਦਾ ਤੁਹਾਡਾ ਚੋਣ ਪ੍ਰਚਾਰ ਹੈ? ਲੋਕਾਂ ਦੇ ਨਾਲ ਜਦੋਂ ਮਿਲਦੇ ਹੋ ਤਾਂ ਲੋਕਾਂ ਵੱਲੋਂ ਕੀ ਰਿਐਕਸ਼ਨ ਹੁੰਦਾ ਹੈ?
ਨਹੀਂ ਦੇਖੋ, ਆਪਣਾ ਤਾਂ ਸਾਰਾ ਇਹੀ ਆ ਵੀ ਜਿਹੜੀਆਂ ਪਾਲਿਸੀਜ਼ ਆ, ਬਈ ਮੰਨ ਲਓ ਇਲੈਕਸ਼ਨ ਆ, ਆਪਾਂ ਕਹਿ ਦਿੰਦੇ ਵੀ ਲੋਕਤੰਤਰ ਦਾ ਇਹ ਮਹਾਪਰਵ ਆ, ਇਹੀ ਕਹਿੰਦੇ ਆ। ਲੋਕਤੰਤਰ ਮਤਲਬ ਕੀ ਆ ਵੀ ਤੁਸੀਂ ਕਿਹਨੂੰ ਅਥਾਰਟੀ ਦੇਣੀ ਸਟੇਟ ਰਨ ਕਰਨ ਦੀ, ਪਾਲਿਸੀਜ਼ ਬਣਾਉਣ ਦੀ, ਤੇ ਜਿਨ੍ਹਾਂ ਨੂੰ ਪਹਿਲਾਂ ਤੁਸੀਂ ਅਥਾਰਟੀ ਦਿੱਤੀ ਆ, ਕਾਂਗਰਸ ਨੂੰ ਦਿੱਤੀ ਆ, ਬੀਜੇਪੀ ਨੂੰ ਦਿੱਤੀ ਆ, ਸਟੇਟ ਪੱਧਰ ਤੇ ਆਪ ਨੂੰ ਦਿੱਤੀ ਹੈਗੀ, ਵੀ ਉਹਨਾਂ ਨੂੰ ਸਟੱਡੀ ਕਰੋ। ਪਾਵਰ ਲੋਕਾਂ ਤੋਂ ਲੈ ਗਈ ਲੈ ਗਏ ਆ, ਸਾਧਨ ਵੀ ਸਾਰੇ ਵਰਤ ਲਏ ਆ ਤੇ ਕੀਤਾ ਫਿਰ ਵੀ ਕੁਝ ਨਹੀਂ। ਤੇ ਇਸ ਕਰਕੇ ਅਸੀਂ ਤਾਂ ਲੋਕਾਂ ਨੂੰ ਇਹੀ ਜਲੰਧਰ ਨੂੰ ਅਪੀਲ ਕਰਦੇ ਆ ਵੀ ਜਦੋਂ ਤੁਸੀਂ ਅੱਜ ਵੀ ਅਸੀਂ ਬੋਲੇ ਹੈਗੇ ਆ ਬਈ ਕਾਂਗਰਸ ਆ, ਕਾਂਗਰਸ ਦਾ ਸਾਰਾ ਚੋਣ ਮੈਨੀਫੈਸਟੋ ਦੇਖ ਲਓ, ਕਾਂਗਰਸ ਦੇ ਦੇਖ ਲਓ, ਬੀਜੇਪੀ ਦੇ ਦੇਖ ਲਓ, ਆਪ ਦੇ ਦੇਖ ਲਓ, ਕੋਈ ਪੂਰਾ ਨਹੀਂ ਹੋਇਆ ਜਿੰਨੇ ਵਾਅਦੇ ਕੀਤੇ ਆ। ਜਦ ਐਜ਼ ਏ ਪਾਰਟੀ ਨਹੀਂ ਪੂਰਾ ਕਰ ਰਹੀ ਚੋਣ ਮੈਨੀਫੈਸਟੋ ਵਾਅਦੇ, ਤੇ ਉਹਨਾਂ ਦੇ ਕੈਂਡੀਡੇਟ ਵੀ ਤਾਂ ਫਿਰ ਨਹੀਂ ਪੂਰਾ ਕਰ ਰਹੇ ਨਾ, ਫਿਰ ਤਾਂ ਇੱਕ ਗਰੁੱਪ ਤਾਂ ਇੱਕੋ ਹੀ ਆ। ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਦੱਸਣ ਦੀ ਕੋਸ਼ਿਸ਼ ਕਰ ਰਹੇ ਆ ਬਈ ਜਿਹੜੇ ਇਹਨਾਂ ਦੇ ਝੂਠੇ ਵਾਅਦੇ ਆ, ਵਾਅਦੇ ਜਿਹੜੇ ਕਰਦੇ ਕਦੀ ਪੂਰੇ ਨਹੀਂ ਕੀਤੇ ਪਚੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ, ਖੋਖਲੇ ਨਾਰੇ ਆ, ਤੇ ਇਸ ਕਰਕੇ ਇਹਨਾਂ ਤੇ ਵਿਸ਼ਵਾਸ ਕਰਨਾ ਛੱਡੀਏ ਤੇ ਬਦਲਵੀਂ ਜਿਹੜੀ ਰਾਜਨੀਤੀ ਆ ਬਹੁਜਨ ਸਮਾਜ ਪਾਰਟੀ, ਜਿਹੜਾ ਜਿਨ੍ਹਾਂ ਨੇ ਕਰਕੇ ਵੀ ਦਿਖਾਇਆ ਕੰਮ, ਐਜ਼ ਏ ਕੈਂਡੀਡੇਟ ਵੀ ਅਸੀਂ ਹਰ ਮੁੱਦੇ ਤੇ ਲੜੇ ਆ ਤੇ ਐਜ਼ ਏ ਪਾਰਟੀ ਵੀ ਅਸੀਂ, ਉਹ ਵੱਖਰੀ ਗੱਲ ਹੈ ਸਾਡੇ ਬਾਰੇ ਇੱਕ ਨੈਗੇਟਿਵ ਪਰਸੈਪਸ਼ਨ ਜਿਹੜੇ ਦੂਜੀਆਂ ਪਾਰਟੀਆਂ ਤੇ ਮੀਡੀਆ ਨੇ ਸੈੱਟ ਕਰ ਦਿੱਤੀ, ਪਰ ਇਨ ਐਕਚੁਅਲ ਤੁਸੀਂ ਸਾਰਾ ਯੂਪੀ ਦੇਖੋ, ਨੈਸ਼ਨਲ ਲੈਵਲ ਤੇ ਸਾਡੀ ਭੂਮਿਕਾ ਦੇਖੋ ਤੇ ਜਲੰਧਰ ਲੈਵਲ ਤੇ ਦੇਖੋ, ਤੇ ਅਸੀਂ ਇੱਕ ਬਦਲ ਦੇ ਰੂਪ ਵਿੱਚ ਸਟੈਂਡ ਕਰਦੇ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਬਲਵਿੰਦਰ ਕੁਮਾਰ ਖੁਰੀ ਨੇ ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਬਹੁਜਨ ਸਮਾਜ ਪਾਰਟੀ ਜਲੰਧਰ ਤੋਂ ਉਮੀਦਵਾਰ ਨੇ।
ਇੱਕ ਵੱਖਰਾ ਜਿਹੜਾ ਹੈਗਾ ਏ ਇਹਨਾਂ ਵੱਲੋਂ ਏਜੰਡਾ ਲੈ ਕੇ ਤੁਰਿਆ ਜਾ ਰਿਹਾ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋਕ ਜਿਹੜੇ ਨੇ ਉਹ ਬਦਲ ਵੱਲ ਜ਼ਰੂਰ ਜਾਣ, ਲੋਕ ਰੇਵੜੀਆਂ ਵੱਲ ਘੱਟ ਅਤੇ ਉਸ ਵੱਲ ਜ਼ਰੂਰ ਜਾਣ ਜਿਸ ਜਗ੍ਹਾ ਦੇ ਉੱਤੇ ਐਕਚੁਅਲ ਦੇ ਵਿੱਚ ਉਹਨਾਂ ਦਾ ਬੈਨੀਫਿਟ ਹੋਵੇਗਾ, ਉਹਨਾਂ ਦੇ ਮੁੱਦਿਆਂ ਦੀ, ਉਹਨਾਂ ਦੇ ਮਸਲਿਆਂ ਦੀ ਗੱਲ ਹੋਵੇਗੀ। ਕੈਂਪਸ ਪੰਕਜ ਦੇ ਨਾਲ Raju Gupta, Redbox ਟੀਵੀ, ਜਲੰਧਰ।